ਸਭ ਸ੍ਰੀ ਕਾਲ ਤੁਸੀਂ ਦੇਖ ਰਹੇ ਹੋ ਡੀ5 ਚਲ ਪੰਜਾਬੀ ਤੇ ਮੈਂ ਬਲਵਿੰਦਰ ਸਿੰਘ ਕੰਗਣਾ ਨਰੌਤ ਜੋ ਕਿ ਐਮਪੀ ਨੇ ਤੇ ਉਹਨਾਂ ਵੱਲੋਂ ਆਏ ਦਿਨ ਲਗਾਤਾਰ ਕੋਈ ਨਾ ਕੋਈ ਅਜੀਹਾ ਬਿਆਨ ਦਿੱਤਾ ਜਾਂਦਾ ਜਿਹਦੇ ਚਲਦਿਆਂ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਦਾ ਹੁਣ ਮੁਰਤੋਂ ਕੰਗਣਾ ਨਰੌਤ ਵੱਲੋਂ ਇੱਕ ਬਿਆਨ ਦਿੱਤਾ ਗਿਆ ਉਹਨਾਂ ਕਿਹਾ ਕਿ ਜਿਹੜੇ ਤਿੰਨ ਖੇਤੀ ਜਿਹੜੇ ਕਾਨੂੰਨ ਬਿੱਲ ਨੇ ਉਹ ਦੁਆਰਾ ਕਿਸਾਨਾਂ ਦੇ ਲਾਗੂ ਹੋਣੇ ਚਾਹੀਦੇ ਨੇ ਉਸ ਤੋਂ ਬਾਅਦ ਕਿਸਾਨਾਂ ਦੇ ਵਿੱਚ ਗੁੱਸਾ ਆ ਗਿਆ ਤੇ ਉਹਨਾਂ ਵੱਲੋਂ ਕੰਗਣਾ ਨਰੌਤ ਨੂੰ ਲੈ ਕੇ ਚੇਤਾਵਨੀ ਦਿੱਤੀ ਗਈ ਹੈ ਤੇ ਉਹਦੇ ਉੱਤੇ ਗੁੱਸਾ ਜ਼ਾਹਰ ਕੀਤਾ ਗਿਆ ਪਹਿਲਾਂ ਤੁਸੀਂ ਕੰਗਣਾ ਨਰੌਦ ਦਾ ਉਹ ਬਿਆਨ ਸੁਣੋ ਜਿਦੇ ਵਿੱਚ ਉਹਨਾਂ ਕਿਹਾ ਹੈ ਕਿ ਤਿੰਨ ਖੇਤੀ ਕਾਨੂੰਨ ਨੇ ਉਹ ਲਾਗੂ ਹੋਣੇ ਚਾਹੀਦੇ ਨੇ ਜੋ ਨਰਿੰਦਰ ਨਾ ਮੋਦੀ ਪ੍ਰਧਾਨ ਮੰਤਰੀ ਵੱਲੋਂ ਲਾਗੂ ਕਰਨੇ ਸੀ ਪਰ ਉਹਨਾਂ ਨੇ ਫਿਰ ਵਾਪਸ ਲਏ ਤੇ ਕਿਸਾਨਾਂ ਤੋਂ ਮਾਫੀ ਮੰਗੀ ਸੀ। ਔਰ ਕਿਸਾਨوں ਦੇ ਜੋ ਲੋਸ ਹੈ वो मुझे लगता है जो रिपील हो गए हैं वो फिर से लगने चाहिए हो सकता है कॉन्ट्रोवर्शियल हो जाए लेकिन मुझे लगता है किसानों के कार्य लॉस वापस आने चाहिए और किसानों को खुद इसकी डिमांड करनी चाहिए और ताकि हमारे किसान भी जा... जैसे बाकी बाकी जगहों पर समृद्धि हो रही है हमारे किसान की समृद्धि में कोई ब्रेक ना लगे अब जैसे वन नेशन वन इलेक्शन सारे ब्यूरोक्रेसी हो गए सारे जो तो हमारे लीडर हो गए हर दो दो तीन तीन महीने में इलेक्शन करते रहते हैं तो देश के विकास में किसान जो है वो मेन हमारा एक आ, आ, पिलर ऑफ स्ट्रेंथ है तो मैं चाहती हूँ कि वो खुद ऐसी अपील करे कि भाई हमारे जो थ्री लॉज जो हमसे जो सिर्फ और सिर्फ कुछ एक राज्यों में जो है उन्होंने उसको लेकर जो है आपत्ति जताई थी मुझे लगता है कि उनको मैं हाथ जोड़ के उनको विनती करती हूँ कि सब किसानों के हित को ध्यान में रखकर जो है वो लॉस जो है वापस मांगे किसान है हम खुद जमींदार फैमिली से हैं खुद किसान है और जिस तरह से इन्होंने मुझे जो है मेरे जो संबंध है किसानों से जो है चाहे आप कहिए कि एक तरह से गलत खबरें उड़ा देना या उस तरह से किया लेकिन ये ज्यादा दिन टिकने वाला नहीं क्योंकि भारतीय अच्छे से जानते हैं कि ये एक ही बेटी है तो अपना नुकसान करके जो है देश का लाभ सोचती है और कोई अपना नुकसान करके देश के लाभ नहीं सोचते हैं सब सोचते हैं कि भी हमारा भी फायदा होना चाहिए फिर देश का फायदा हो जाए तो कोई ये लड़की जो है अपना करियर इसमें बर्बाद कर रही है अपनी जो है सिक्योरिटी लेके ये घूमती है इसकी आज जिंदगी खतरे में है आज ये देश के लिए बोलते देश की बेटियों के लिए और देश की जो है वो सुरक्षा के लिए टुकड़े न हो टुकड़े गैंग के खिलाफ मैं अकेली खड़ी हुई तो ये देश देख रहा है और इसमें कोई दो राय नहीं है कि सब मेरी मेरा जो मन है वो एक बच्चा बच्चा जन जन जानता है इसीलिए चाहे जो भी मुझे विपक्ष वाले कहें लेकिन जब मुझ पर कोई बात आती है तो सारा देश हमेशा मेरे साथ होता है चाहे वो शिवसेना ने मेरा घर तोड़ा हो चाहे वो फिल्म इंडस्ट्री ने मुझे सताया हो या या आप जो कांग्रेस वालों ने मुझे मंडी के क्या भाव है ये कहा हो तो देखा कि देश किस तरह से मेरे साथ खड़ा हुआ और आज मुझे जो है हिमाचल प्रदेश के लोगों ने अगर पार्लियामेंट में भेजा है ਤੋ ਕਿਆ ਲੱਗਦਾ ਹੈ ਕਿ ਉਹ ਉਨ੍ਹਾਂ ਦੀਆਂ ਬਾਤੋ ਕੋ ਜਿਆਦਾ ਸੀਰੀਅਸਲੀ ਲੈਂਦੇ ਹੈ ਕਿ ਮੇਰੀ ਬਾਤੋ ਕੋ ਜਿਆਦਾ ਸੀਰੀਅਸਲੀ ਲੈਂਦੇ ਹੈ ਜਿਵੇਂ ਤੁਸੀਂ ਕੰਗਣਾ ਨਰੌਤ ਦਾ ਇਹ ਬਿਆਨ ਸੁਣਿਆ ਹੈ ਤੇ ਉਸ ਤੋਂ ਬਾਅਦ ਕਿਸਾਨ ਲੀਡਰ ਬਲਦੇਵ ਸਿੰਘ ਸਰਸਾ ਵੱਲੋਂ ਕੰਗਣਾ ਨਰੌਤ ਦੇ ਉੱਤੇ ਗੁੱਸਾ ਜ਼ਾਹਰ ਕੀਤਾ ਗਿਆ ਉਹਨਾਂ ਨੇ ਕਿਹਾ ਕਿ ਕੰਗਣਾ ਨਰੌਤ ਅਜਿਹੇ ਬਿਆਨ ਦੰਦੀਆ ਜੋ ਬਿਆਨ ਨਹੀਂ ਦੇਣੇ ਚਾਹੀਦੇ ਕੰਗਣਾ ਤੇ ਕਾਰਵਾਈ ਹੋਣੀ ਚਾਹੀਦੀ ਹੈ ਮੇਰੇ ਸਹਿਯੋਗੀ ਸਿਮਰਨਜੀਤ ਕੌਰ ਗਿਲ ਦੀ ਗੱਲਬਾਤ ਹੋਈ ਹੈ ਸਰਸਾ ਸਾਹਿਬ ਨਾਲ ਉਹ ਤੁਹਾਨੂੰ ਸੁਣਾਉਂਦੇ ਆਂ ਸਰਸਾ ਸਾਹਿਬ ਕੰਗਣਾ ਨਰੌਤ ਹੋਰਾਂ ਦਾ ਅੱਜ ਖੋਰ ਬਿਆਨ ਸਾਹਮਣੇ ਆਇਆ ਹੈ ਕਹਿੰਦੇ ਕਿ ਉਹ ਵਾਪਸ ਲਿਓਣੇ ਚਾਹੀਦੇ ਨੇ ਤੇ ਕਿਸਾਨਾਂ ਨੂੰ ਖੁਦ ਮੰਗ ਕਰਨੀ ਚਾਹੀਦੀ ਹੈ ਕਾਨੂੰਨ ਵਾਪਸ ਲਿਆਉਣ ਲਈ ਜੀ ਬੀਬਾ ਜੀ ਗੱਲ ਇਹ ਆ ਕਿ ਕੰਗਣਾ ਰੌਧ ਦੇ ਵਸ ਦੀ ਗੱਲ ਨਹੀਂ ਹੈਗੀ ਹਾਂ ਇਹ ਨੂੰ ਪਿੱਛੇ ਚਲਾ ਰਹੀਆਂ ਜਿਹੜੀਆਂ ਸ਼ਕਤੀਆਂ ਨੇ ਜੀ ਉਹ ਇਹਨੂੰ ਜਿਹੜਾ ਇਹ ਬਲਾਰੀਆਂ ਨੇ ਇਹ ਕੌਣ ਹੁੰਦੀ ਆ ਕਿਸ ਕਿਸਾਨਾਂ ਨੂੰ ਕਹਿਣ ਵਾਲੀ ਕਿਸਾਨਾਂ ਨੂੰ ਖੁਦ ਮੰਗ ਕਰਨੀ ਚਾਹੀਦੀ ਹੈ ਇਹਨੂੰ ਮੈਂ ਪੁੱਛਣਾ ਚਾਹੁੰਦਾ ਐ ਕਿ ਇਹਨੇ ਕਦੇ ਇੱਕ ਵੇਖਿਆ ਵੀ ਕਿਸਾਨੀ ਜਿਹੜਾ ਤਾਂ ਕਿਸਾਨ ਜਿਹੜਾ ਉਹ ਕਿੰਨੀ ਮਿਹਨਤ ਕਰਦਾ ਐ ਕੀ ਇਹ ਕੀ ਇਹ ਪਹਿਲਾਂ ਪੇਕੇ ਪਰਵਾਰ ਦੇ ਵਿੱਚ ਕਦੇ ਪਿਓ ਦੀ ਖੇਤ ਦੇ ਵਿੱਚ ਰੋਟੀ ਲੈ ਕੇ ਗਈ ਸੀ ਕਿਤੇ ਭਰਾ ਦੀ ਰੋਟੀ ਲੈ ਕੇ ਗਈ ਚਾਹ ਪਾਣੀ ਲੈ ਕੇ ਗਈ ਜਾਂ ਜਦੋਂ ਵਿਆਹੀ ਗਈ ਤੇ ਇਸ ਮੇਰੇ ਖਿਆਲ ਵਿਆਹ ਹੋਊ ਤਾਂ ਸ਼ਾਇਦ ਜੇ ਪਤਾ ਨਹੀਂ ਹੋਇਆ ਕਿ ਨਹੀਂ ਹੋਇਆ ਪਰ ਇਹਨੂੰ ਪਤਾ ਹੋਵੇ ਵੀ ਇਹ ਕਿਤੇ ਇਹਨੇ ਅਜ ਤੱਕ ਖੇਤੀ ਦੇ ਨਾਲ ਤੇ ਇਹ ਸਬੰਧ ਵੇਖਿਆ ਵੀ ਇਹ ਖੇਤੀ ਕਿਸ ਤਰ੍ਹਾਂ ਪਹੁੰਚਦੀ ਐ ਇਹ ਸਿਰਫ ਇਹ ਚਾਹੁੰਦੇ ਨੇ ਕਿ ਭਾਰਤ ਦੇ ਵਿੱਚ ਫਿਰਕਾ ਪ੍ਰਸਤੀ ਦੀ ਜਿਹੜੀ ਆ ਉਹ ਗੱਲ ਕਰਕੇ ਤੇ ਅੱਗ ਕਿਵੇਂ ਲਾਉਣੀ ਆ 13 ਮਹੀਨੇ ਅਸੀਂ ਉਥੇ ਇਹਨਾਂ ਕਾਨੂੰਨਾਂ ਦੇ ਸੰਬੰਧ ਵਿੱਚ ਬੈਠੇ ਰਹੇ ਆ 750 ਕਿਸਾਨ ਅਸੀਂ ਸ਼ਹੀਦ ਕਰਾ ਲਿਆ ਕਿੰਨੇ ਅਸੀਂ ਕਿੰਨਾ ਨੁਕਸਾਨ ਸਾਡਾ ਹੋਇਆ ਔਰ ਮੋਦੀ ਵੀ ਉਹ ਕਹਿੰਦਾ ਸੀ ਕਿ ਮੈਂ ਸਮਝਾ ਨਹੀਂ ਸਕਿਆ ਤੇ ਅੱਜ ਇਹ ਸਮਝਾ ਲੂਗੀ ਕਿਸਾਨਾਂ ਨੂੰ ਸਮਝਾਉਣ ਵਾਲੇ ਇਹ ਕੌਣ ਨੇ ਸੋ ਇਹ ਸਿਰਫ ਇਹ ਆ ਕੇ ਜਿਹੜੀ ਇਹਨੇ ਪਿਛਲੇ ਸਮੇਂ ਦੇ ਵਿੱਚ ਵੀ ਸਾਡੀਆਂ ਔਰਤਾਂ ਦੇ ਖਿਲਾਫ ਵੀ ਬੋਲੀ ਇਸੇ ਕਰਕੇ ਇਹਨੇ ਜਿਹੜਾ ਸੀ ਉਥੇ 에어ਪੋਰਟ ਤੇ ਥੱਪੜ ਵੀ ਖਾਦਾ ਪਰ ਇਹ ਅਜੇ ਵੀ ਇਹਨਾਂ ਦੀ ਅਕਲ ਟਿਕਾਣੀ ਨਹੀਂ ਆ ਰਹੀ ਮੈਂ ਤੇ ਇਹ ਗੱਲ ਕਹੂੰਗਾ ਅੱਜ ਸਵੇਰੇ ਹਰਜੀਤ ਵੀ ਸੀ ਮੇਰੇ ਨਾਲ ਡਿਬੇਟ ਚੱਲ ਰਹੀ ਸੀ ਚੈਨਲ ਤੇ ਤੇ ਹਰਜੀਤ ਸਿੰਘ ਗਰੇਵਾਲ ਸੀ ਤੇ ਉਹ ਕਹਿੰਦਾ ਸੀ ਵੀ ਇਹ ਗਲਤ ਬੋਲ ਰਹੀ ਆ ਹੁਣ ਮੈਂ ਭਾਜਪੀ ਨੂੰ ਕਰਾਇ ਦੇਣੀ ਚਾਹਣਾ ਉਹ ਕਹਿੰਦਾ ਇਹਨੂੰ ਨੋਟਿਸ ਦਿੱਤਾ ਤੇ ਮੈਂ ਕਿਹਾ ਨੋਟਿਸ ਦਾ ਕੀ ਫਿਰ ਹਲ ਕੀ ਹੋਇਆ ਨੋਟਿਸ ਦੇਣ ਦਾ ਖਾਦਾ ਹੋਇਆ ਨੋਟਿਸ ਦੇਣ ਦਾ ਜਿਹਨੇ ਆਪਣੀ ਜ਼ਬਾਨ ਬੰਦ ਨਹੀਂ ਕੀਤੀ ਕਹਿੰਦਾ ਇਹ ਫਿਰਕਾ ਪ੍ਰਸਤੀ ਦੀ ਅੱਗ ਲਾਉਂਦੀ ਆ ਇਹ ਕਿਸਾਨਾਂ ਨੂੰ ਢੁਕਾਉਂਦੀ ਆ ਕਿਸਾਨ ਢੜਕਣਗੇ ਤੇ ਇਥੇ ਹਾਲਾਤ ਜਿਹੜੇ ਨੇ ਉਹ ਖਰਾਬ ਹੋਣਗੇ ਸੋ ਮੈਂ ਤੇ ਇਹ ਗੱਲ ਕਹੂੰਗਾ ਜਿਹੜੇ ਇਸ ਤਰ੍ਹਾਂ ਦੇ ਬਿਆਨ ਦਿੰਦੇ ਨੇ ਉਹਨਾਂ ਨੂੰ ਜਿਹੜਾ ਹੈ ਉਹ ਢਿਬੜੂ ਕੰਨ ਦੀ ਜੇਲ੍ਹ ਚ ਇਹਨੂੰ 4 ਦਿਨ ਭੇਜਣਾ ਚਾਹੀਦਾ ਤੇ ਇਹਨੂੰ ਪਤਾ ਲੱਗੇ ਤੇ ਉਹ ਇਹ ਜਿਹੜੇ ਕਿਸ ਤਰ੍ਹਾਂ ਜਿਹੜੇ ਬਿਆਨ ਦਿੱਤੇ ਨੇ ਤੇ ਵੀ ਇਹਨਾਂ ਬਿਆਨਾਂ ਦਾ ਜਿਹੜਾ ਉਹ ਕੀਮਤ ਕੀ ਪੈਂਦੀ ਆ ਤੇ ਜਿਹੜਾ ਇਹ ਖਲਾਬ ਬੋਲਦੀ ਆ ਕਿ ਦੇਸ਼ ਦੇ ਹਾਲਾਤ ਖਰਾਬ ਕਰਨਾ ਚਾਹੁੰਦੇ ਨੇ ਤੇ ਸ਼ਾਂਤੀ ਨਹੀਂ ਰੱਖਣਾ ਚਾਹੁੰਦੇ ਇਸ ਕਰਕੇ ਇਹ ਜਿਹੜਾ ਇਹ ਸਾਰਾ ਸਾਰੇ ਸਿਰਸਾ ਸਾਹਿਬ ਤੁਸੀਂ ਕਾਰਨ ਕੀ ਸਮਝਦੇ ਹੋ ਕਿ ਭਾਜਪਾ ਚ ਹੋਰ ਵੀ ਬਹੁਤ ਸਾਰੇ ਐਮਪੀ ਨੇ ਪਰ ਕੰਗੜਨਾ ਰਣੋਥੀ ਕਿਉਂ ਇਸ ਤਰ੍ਹਾਂ ਦੇ ਮਾਮਲੇ ਚ ਅੱਗੇ ਆਉਂਦੀ ਹੈ ਕਾਰਨ ਕੀ ਸਮਝਦੇ ਹੋ ਕਾਰਨ ਇਹ ਆ ਕਿ ਕੰਗਨਾਰ ਨੌਤ ਉਦੋਂ ਕਿਸਾਨਾਂ ਦੇ ਵਿਰੁੱਧ ਬੋਲੀ ਹਾਂ ਤੇ ਇਹਨੂੰ ਪਾਰਲੀਮੈਂਟ ਦੀ ਸੀਟ ਮਿਲ ਗਈ ਜੀ ਇਹ ਬਣ ਗਈ ਐਮਪੀ ਹਾਂ ਹੁਣ ਇਹਨੂੰ ਇਹ ਵਾਲਾ ਵੀ ਮੈਂ ਜਿੰਨਾ ਜ਼ਿਆਦਾ ਕਿਸਾਨਾਂ ਦੇ ਤੇ ਸਿੱਖਾਂ ਦੇ ਘਟਗੰਟਿਆਂ ਦੇ ਹੱਕ 'ਚ ਬੋਲੂਗੀ ਹਾਂ ਤੇ ਮੈਨੂੰ ਜਿਹੜਾ ਉਹ ਕੇਂਦਰ ਦੇ ਵਿੱਚ ਮੰਤਰੀ ਪਦ ਮਿਲ ਜਾਏਗਾ ਅਸਲ ਗੱਲ ਇਹ ਹੈ ਜੀ ਸਤਿ ਸਭ ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਚੁਣਨ ਵਾਸਤੇ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਸਰਸਾ ਸਾਹਿਬ ਤੋਂ ਬਾਅਦ ਸ਼ਰੋਮਣੀ ਜੀਤਾ ਉਸੀ ਸਰਸਾ ਸਾਹਿਬ ਦਾ ਗੁੱਸਾ ਦੇਖਿਆ ਹੀ ਉਹਨਾਂ ਨੇ ਕਾਫੀ ਗੁੱਸਾ ਜ਼ਾਹਰ ਕੀਤਾ ਕੰਗੜਾ ਨਰੋਦ ਦੇ ਉੱਤੇ ਤੇ ਦੂਜੇ ਪਾਸੇ ਸ਼ਰੋਮਣੀ ਅਕਾਲੀ ਦਲ ਦੇ ਚੀਪਸ ਸਪੋਕਸਪਰਸਨ ਯਾ ਸਦੀਪ ਸਿੰਘ ਕਲੇਰ ਵੱਲੋਂ ਵੀ ਕਈ ਸਵਾਲ ਖੜੇ ਕੀਤੇ ਗਏ ਨੇ ਭਾਜਪਾ ਦੀ ਲੀਡਰਸ਼ਿਪ ਦੇ ਉੱਤੇ ਉਹਨਾਂ ਕਹੇ ਕਿ ਭਾਜਪਾ ਦੀ ਲੀਡਰਸ਼ਿਪ ਨੂੰ ਇਹਨਾਂ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ ਇਹਨਾਂ ਖਿਲਾਫ ਐਨਐਸਏ ਕਰਨਾ ਚਾਹੀਦਾ ਹੈ ਕਿਉਂਕਿ ਲੋਕ ਸਭਾ ਚੋਣਾਂ ਦੇ ਵਿੱਚ ਹਾਂਸਰ ਜਹਾਂਸੂ ਗਿਰਵਨੀਤ ਬਿੱਟੂ ਹੋਗੇ ਇਹਨਾਂ ਵੱਲੋਂ ਵੀ ਕਿਸਾਨਾਂ ਨੂੰ ਲੈ ਕੇ ਕਈ ਬਿਆਨ ਦਿੱਤੇ ਗਏ ਸੀ ਬੀਜੇਪੀ ਦੀ ਸੰਸਦ ਕੰਗਨਾ ਰਣੌਤ ਆਪਣੇ ਬਿਆਨਾਂ ਤੋਂ ਬਾਜ਼ਦੀਆਂ ਕਦੇ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਦੀ ਹੈ ਕਦੇ ਕਿਸਾਨਾਂ ਦੇ ਖਿਲਾਫ ਜ਼ਹਿਰ ਉਗਲਦੀ ਹੈ ਤੇ ਅੱਜ ਫਿਰ ਇੱਕ ਵਿਵਾਦਤ ਬਿਆਨ ਦਿੱਤਾ ਕਹਿੰਦੀ ਜਿਹੜੇ ਤਿੰਨੇ ਖੇਤੀ ਕਾਨੂੰਨ ਰੱਦ ਹੋਏ ਸੀ ਉਹ ਦੁਬਾਰਾ ਲਾਗੂ ਹੋਣੇ ਚਾਹੀਦੇ ਕੀ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਹੈ ਜਾਂ ਭਾਜਪਾ ਦੇ ਇਸ਼ਾਰੇ ਤੇ ਜਾਣ ਬੁੱਝ ਕੇ ਸਾਜਸ਼ਣ ਕਰ ਰਹੀ ਹੈ ਇਹਦਾ ਜਵਾਬ ਹੁਣ ਭਾਜਪਾ ਦੀ ਕੇਂਦਰੀ ਲੀਡਰਸ਼ਿਪ ਨੂੰ ਦੇਣਾ ਪਊਗਾ ਕਿਉਂਕਿ ਪ੍ਰਧਾਨ ਮੰਤਰੀ ਮੋਦੀ ਨੇ ਜਿੱਦਣੇ ਕਾਲੇ ਕਾਨੂੰਨ ਰੱਦ ਕੀਤੇ ਸੀ ਉਹਨਾਂ ਨੇ ਆਪਣੀ ਗਲਤੀ ਮੰਨੀ ਸੀ ਕਿ ਭਾਈ ਮੈਂ ਕਿਸਾਨਾਂ ਦੇ ਉੱਤੇ ਕਾਨੂੰਨ ਥੋਪੇ ਤੇ ਹੁਣ ਮੈਂ ਕਾਨੂੰਨ ਵਾਪਸ ਲੈ ਰਹੇ ਕੀ ਇਹ ਜਿਹੜੀ ਕੰਗਨਾ ਰਣੌਤ ਹੈ ਇਹ ਪ੍ਰਧਾਨ ਮੰਤਰੀ ਮੋਦੀ ਤੋਂ ਉੱਪਰ ਹੈ ਇਹ ਦੱਸੇ ਬੀਜੇਪੀ ਆ ਕੇ ਔਰ ਬੀਜੇਪੀ ਦਾ ਜਿਹੜਾ ਸਟੇਟ ਯੂਨਿਟ ਹੈ ਉਹਨੂੰ ਵੀ ਆਪਣੀ ਸਥਿਤੀ ਸਪਸ਼ਟ ਕਰਨੀ ਪੂਚਾ ਜਾਖੜ ਸਾਹਿਬ ਹੋਣ ਕੱਲ ਇਹਨਾਂ ਦੀ ਸਟੇਟ ਲੀਡਰਸ਼ਿਪ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਤਾਂ ਕਿਉਂ ਨਹੀਂ ਇਹਦੇ ਸੰਸਦਾਂ ਦੇ ਖਿਲਾਫ ਕਾਰਵਾਈ ਹੁੰਦੀ ਕਿਉਂ ਨਹੀਂ ਇਹਨੂੰ ਕੰਗਨਾ ਰਣੌਤ ਨੂੰ ਬੀਜੇਪੀ ਪਾਰਟੀ ਚੋਂ ਬਾਹਰ ਕਰਦੇ ਔਰ ਇਕੱਲੀ ਕੋਈ ਕੰਗਨਾ ਨਹੀਂ ਪਹਿਲਾਂ ਰਵਨੀਤ ਬਿੱਟੂ ਨੇ ਲੁਧਿਆਣੇ ਚ ਕਿਸਾਨਾਂ ਦੇ ਖਿਲਾਫ ਜ਼ਹਿਰ ਉਗਲਿਆ ਕਿ ਤੁਹਾਨੂੰ ਕੁੱਟਾਂਗੇ ਤੇ ਉਹਨੂੰ ਮੰਤਰੀ ਪਦ ਦੇ ਕੇ ਨਵਾਜ਼ਿਆ ਕਿ ਇਹ ਆ ਬੀਜੇਪੀ ਦੀ ਪਾਲਿਸੀ ਐਂਟੀ ਸਿੱਖ ਐਂਟੀ ਕਿਸਾਨ ਸਾਹਮਣੇ ਆ ਕੇ ਜਵਾਬ ਦਿਓ ਹੰਸ ਰਾਜ ਹੰਸ ਨੇ ਚੋਣਾਂ ਦੇ ਦੌਰਾਨ ਕਿਸਾਨਾਂ ਦੇ ਉੱਤੇ ਜ਼ਹਿਰ ਉਗਲਿਆ ਬੀਜੇਪੀ ਨੇ ਕੋਈ ਐਕਸ਼ਨ ਨਹੀਂ ਲਿਆ ਸੋ ਅੱਜੇ ਸਵਾਲ ਬੜੇ ਵੱਡੇ ਖੜੇ ਨੇ ਕਿ ਇਹੋ ਜਿਹੇ ਜਿਹੜੇ ਸੰਸਦ ਨੇ ਕਿਉਂ ਨਾ ਇਹਨਾਂ ਦੇ ਉੱਤੇ ਐਨਐਸਏ ਲਾਇਆ ਜਾਏ ਅਗਰ ਪੰਜਾਬ ਦੇ ਸਿੱਖ ਨੌਜਵਾਨਾਂ ਦੇ ਉੱਤੇ ਮਾੜੀ ਜੀ ਗੱਲ ਕਰਕੇ ਐਨਐਸਏ ਲੱਗ ਜਾਂਦਾ ਤਾਂ ਇਹ ਜਿਹੜੇ ਬਿਆਨ ਕੰਗਨਾ ਚ ਸਿੱਖਾਂ ਦੇ ਖਿਲਾਫ ਦੇ ਰਹੀ ਹੈ ਕਿਸਾਨਾਂ ਦੇ ਖਿਲਾਫ ਦੇ ਰਹੀ ਹੈ ਇਹ ਤਾਂ ਦੇਸ਼ ਦੀ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਲਈ ਇੱਕ ਵੱਡਾ ਖਤਰਾ ਨੇ ਕਿਉਂ ਨਹੀਂ ਕਾਰਵਾਈ ਹੁੰਦੀ ਹੈ ਇਹਦੇ ਸੰਸਦਾਂ ਤੇ ਸੋ ਭਾਜਪੀ ਨੂੰ ਅਮਿਤ ਸ਼ਾਹ ਸਾਹਿਬ ਨੂੰ ਨੱਟਾ ਸਾਹਿਬ ਨੂੰ ਪ੍ਰਧਾਨ ਮੰਤਰੀ ਮੋਦੀ ਨੂੰ ਇਹ ਦੇਸ਼ ਦੀ ਜਨਤਾ ਨੂੰ ਜਵਾਬ ਦੇਣਾ ਪਊਗਾ ਕਿ ਕਿਉਂ ਐਸੇ ਸੰਸਦਾਂ ਦੀ ਪੁਸ਼ਤ ਪਨਾਹੀ ਕਰਕੇ ਸਮਾਜ ਦੇ ਵਿੱਚ ਕਟੜਤਨ ਤੇ ਪਾੜਾ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਸੋ ਤੁਹਾਨੂੰ ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਜੇਪੀ ਨੱਡਾ ਜੋ ਕਿ ਭਾਜਪਾ ਦੇ ਪ੍ਰਧਾਨ ਨੇ ਉਹਨਾਂ ਵੱਲੋਂ ਵੀ ਕੰਗੜਾ ਰਣੋਧ ਦੇ ਨਾਲ ਮੁਲਾਕਾਤ ਕੀਤੀ ਗਈ ਸੀ ਤੇ ਉਹਨੂੰ ਸਮਝਾਇਆ ਗਿਆ ਸੀ ਵੀ ਅਜਿਹੇ ਬਿਆਨ ਦੇਣ ਤੋਂ ਗੁਰੇਜ਼ ਕੀਤਾ ਜਾਵੇ ਅਜਿਹੇ ਬਿਆਨ ਨਹੀਂ ਦੇਣੇ ਪਰ ਮੁਰਤੋਂ ਕੰਗੜਾ ਰਣੋਧ ਦਾ ਇਹ ਬਿਆਨ ਹੁਣ ਵੇਖਣਾ ਹੋਵੇਗਾ ਇਸ ਮਾਮਲੇ ਨੂੰ ਲੈ ਕੇ ਭਾਜਪਾ ਕੀ ਕਹਿੰਦੀ ਹੈ ਜਾਂ ਕੀ ਐਕਸ਼ਨ ਲੈਂਦੀ ਹੈ ਤਾਂ ਸਮਾਂ ਦੱਸੇਗਾ ਨੱਡਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀ ਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਬੁਲੰਦ ਆਵਾਜ਼ ਖੇਡ ਸਿੱਖਿਆ ਇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ ધਰੋਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ